ਹੀਰ ਦਾ ਪਲੰਘ। ਬੇੜੀ ਦੂਸਰੇ ਕੰਢੇ ਤੇ ਜਾ ਲੱਗੀ, ਆਈ ਨਜ਼ਰ ਸਿਆਲਾਂ ਦੀ ਝੰਗ ਮੀਆਂ। ਦੂਰ ਦੂਰ ਤੱਕ ਝੰਗੀਆਂ ਫੈਲੀਆਂ ਸਨ, ਸੋਹਣੇ ਨਿੱਖਰੇ ਕੁਦਰਤੀ ਰੰਗ ਮੀਆਂ। ਵੱਜੀ ਕੰਢੇ ਦੇ ਨਾਲ ਵਿਸ਼ਾਲ ਬੇੜੀ, ਵਿੱਚ ਡੱਠਿਆ ਇੱਕ ਪਲੰਗ ਮੀਆਂ। ਲਹਿਰ ਨਾਲ ਉਹ ਉੱਠਦੀ ਡਿੱਗਦੀ ਸੀ, ਕੱਟੀ ਡੋਰ ਦੀ ਜਿਵੇਂ ਪਤੰਗ ਮੀਆਂ। ਛਣਕਣ ਘੁੰਗਰੂ ਪਾਵਿਆਂ ਨਾਲ ਵੱਜੇ, ਜਾਪੇ ਵੱਜਦਾ ਜਲ ਤਰੰਗ ਮੀਆਂ। ਵੱਡੀ ਲਹਿਰ ਤੇ ਡੋਲਦੀ ਇਉਂ ਬੇੜੀ, ਪੀਤੀ ਜਿਵੇਂ ਮਲੰਗ ਨੇ ਭੰਗ ਮੀਆਂ। ਕੱਢੀ ਕੁਤਕਤੀ ਸ਼ੌਕ ਨੇ ਰਾਂਝਣੇ ਨੂੰ, ਉੱਠੀ ਸੀਨੇ ਦੇ ਵਿੱਚ ਉਮੰਗ ਮੀਆਂ। ਕੀਹਦਾ ਐਸ਼ ਸਮਾਨ ਏ ਲੁੱਡਣਾ ਓਏ, ਸਾਹਿਬ ਪੁੱਛਦਾ ਹੋ ਨਿਸ਼ੰਗ ਮੀਆਂ, ਸਾਹਿਬ ਪੁੱਛਦਾ ਹੋ ਨਿਸ਼ੰਗ ਮੀਆਂ।